ਇਸ ਗੱਲੋਂ ਤਾਂ ਮੈਂ ਘੱਟੋ ਘੱਟ ਮੈਂ ਤਾਰੀਫ ਹੀ ਕਰੂੰਗਾ ਇਸ ਗੱਲ ਦੀ ਤਾਂ ਘੱਟੋ ਘੱਟ ਅਯਾਲੀ ਸਾਹਿਬ, ਸੁੱਖੀ ਜੀ, ਨਛੱਤਰਪਾਲ ਬੈਠੇ ਤਾਂ ਹੈਗੇ ਨੇ, ਬੋਲਣ ਦਾ ਵੀ ਖੁੱਲ੍ਹਾ ਮੌਕਾ ਮਿਲਿਆ। ਤਿੰਨ ਤਿੰਨ ਚਾਰ ਚਾਰ ਵਾਰੀ ਬੋਲਦੇ ਇੱਕ ਦਿਨ ਚ। ਇਸ ਹੈ ਜੀ।
ਦੁੱਗਣਾ ਟਾਈਮ ਦਿੱਤਾ ਜੀ, ਬਣਦੇ ਟਾਈਮ ਨਾਲੋਂ ਦੁੱਗਣਾ ਟਾਈਮ ਦਿੱਤਾ ਇਹਨਾਂ ਪਾਰਟੀ ਨੇ।
ਮੈਂ ਉਹੀ ਨਾ ਜੀ, ਜੇ ਬੈਠਣਗੇ ਤਾਂ ਦੇਖੋ, ਜਦੋਂ ਪਹਿਲੀ ਵਾਰ ਚੁਣ ਕੇ ਗਿਆ ਮੈਂ 14 ਚ, ਇੱਕ ਸਾਡਾ ਟ੍ਰੇਨਿੰਗ ਸੈਂਟਰ ਹੋਇਆ, ਉੱਥੇ ਜਿਹੜੇ ਜ਼ਿਆਦਾ ਵਾਰ ਚੁਣੇ ਹੋਏ ਸੀਨੀਅਰ ਨੇ ਉਹ ਆਏ ਸੀਗੇ। ਤੇ ਮੈਨੂੰ ਇੱਕ ਗੱਲ ਬੜੀ ਯਾਦ ਚੇਤੇ ਰਹੀ ਕਿ ਇੱਕ ਕਿਸੇ ਐਮਪੀ ਸਾਹਿਬ ਨੇ ਕਿਹਾ, ਸੀਨੀਅਰ ਸੀ, ਕਹਿੰਦੇ ਵੀ ਸੰਸਦ 'ਚ ਬੋਲਣ ਦਾ ਇੱਕੋ ਹੀ ਤਰੀਕਾ ਹੈ, ਬੈਠੇ ਰਹੋ, ਬੈਠੇ ਰਹੋ, ਕਦੇ ਨਾ ਕਦੇ ਇੱਕ ਕੋਈ ਨਾ ਕੋਈ ਪਲ ਐਸਾ ਆਊਗਾ ਕਿ ਸਪੀਕਰ ਕਹੂਗਾ ਚਲੋ ਜੀ ਤੁਸੀਂ ਬੋਲੋ। ਮੈਨੂੰ 40-40 ਸਕਿੰਟ ਵੀ ਮਿਲਦੇ ਰਹੇ ਜੀ ਕਿ ਚੱਲ 40 ਸਕਿੰਟ ਤੂੰ ਰਹਿ, ਮੈਨੂੰ 40 ਬਹੁਤ ਨੇ ਜੀ, ਹਾਜ਼ਰੀ ਤਾਂ ਲੱਗੇ ਨਾ ਲੋਕਾਂ ਵੱਲੋਂ। ਸੋ ਇੱਥੇ ਕੀ ਹੈ, ਸਾਨੂੰ ਟਾਈਮ ਦੇ ਦਿਓ, ਅਸੀਂ ਆਪਦੇ ਘਰੇ ਜਾਣਾ ਜੀ। ਕੀ ਗੱਲ, ਉਹਨਾਂ ਦੇ ਇਹ ਵਿਧਾਨ ਸਭਾ ਉਹ ਚਲਾ ਰਹੇ ਨੇ, ਤੁਸੀਂ ਕਸਟੋਡੀਅਨ ਹੋ, ਤੁਹਾਨੂੰ ਡਿਕਟੇਟ ਕਰਦੇ ਆ ਕਿ ਨਾ ਜੀ ਹੁਣ ਮੈਨੂੰ ਟਾਈਮ ਦੇ ਦਿਓ, ਮੈਂ ਸਾਰਾ ਟਾਈਮ ਲੈ ਲਿਆ, ਹੁਣ ਮੈਂ ਜਾਣਾ, ਇਹਨਾਂ ਨਾਲ ਲੜੀ ਜਾਓ। ਆਹ ਦੇਖ ਲਓ ਕਿੰਨੀ ਇਹਨਾਂ ਦੀ ਆਪਸ। ਉਹ ਵੈਸੇ ਕਹਿੰਦੇ ਰਹਿੰਦੇ ਆ ਸਾਡੇ ਇੰਨੇ ਸੰਪਰਕ 'ਚ ਨੇ ਫਲਾਣੇ ਆਮ ਆਦਮੀ ਪਾਰਟੀ ਦੇ ਐਮਐਲਏ, ਆਪਸ 'ਚ ਕੋਈ ਸੰਪਰਕ ਹੈ ਨਹੀਂ ਇਹਨਾਂ ਦਾ। ਆਪਸ ਦਾ ਸੰਪਰਕ 'ਚ ਰਹੋ। ਉਹ ਕੱਲ੍ਹ ਉਹ ਪਹਿਲਾਂ ਹੀ ਜਾ ਕੇ ਬੋਲ ਗਿਆ ਦੂਜਾ ਜਿਹੜਾ, ਚਲੋ ਉਹਦਾ ਕੰਮ ਹੀ ਇਹ ਹੈ, ਮਾਈਕ ਕਿਤੇ ਥਿਆ ਜੇ ਉਹ ਤਾਂ ਹਨੇਰੇ 'ਚ ਵੀ ਭਾਲ ਲੈਂਦਾ। ਸੋ ਮੈਂ ਨਾਂ ਕਾਹਨੂੰ ਲੈਣਾ, ਹੁਣ ਸਾਰਿਆਂ ਨੂੰ ਪਤਾ ਹੀ ਹੈ, ਇੰਨੀ ਵਾਰ ਨਾਂ ਵੀ ਨਹੀਂ ਲੈਣਾ ਚਾਹੀਦਾ ਹੁਣ। ਉਹ ਜਿਵੇਂ ਕਹਿੰਦੇ ਨਾ ਕਿ ਜੇ ਹਨੇਰੇ 'ਚ ਮਾਈਕ ਸਿੱਟ ਦਈਏ ਕਿ ਉਹਦੇ ਮੂੰਹ ਤੇ ਵੱਜਦਾ, ਕਿਉਂਕਿ ਮਾਈਕਾਂ ਦੇ ਨੇੜੇ ਤੇੜੇ ਹੁੰਦਾ ਬਸ। ਉਹ ਗੱਲ ਹੈ ਯਾਰ, ਇਹ ਬੋਲੋ ਜ਼ਰੂਰ ਬੋਲੋ, ਮੀਡੀਆ 'ਚ ਬੋਲੋ, ਜਦੋਂ ਮੀਡੀਆ ਹੀ ਨਹੀਂ ਚਾਹੁੰਦਾ, ਘੇਰ ਘੇਰ ਮੀਡੀਆ ਨੂੰ ਲਿਆਉਂਦੇ ਨੇ, ਆਓ ਮੈਨੂੰ ਸੁਣੋ, ਆਓ ਮੈਨੂੰ ਸੁਣੋ। ਐਡੇ ਕਿਹੜੇ ਤੁਸੀਂ ਦੱਸੋ ਦਾਨਿਸ਼ਵਰ ਆ ਗਏ।
ਅਜੇ ਤਾਂ ਫੇਸਬੁੱਕ ਬੰਦ ਹੋ ਗਈ ਜੀ।
ਡਰੱਗ ਦੇ ਕੇਸ 'ਚ, ਡਰੱਗ ਦੇ ਕੇਸ 'ਚ 3 ਮਹੀਨੇ ਜੇਲ੍ਹ 'ਚ ਰਹਿ ਕੇ ਆਉਣ ਸਾਰ ਕਹਿੰਦੇ ਨੈਲਸਨ ਮੰਡੇਲਾ ਪੜ੍ਹਿਆ। ਮੈਂ ਕਿਹਾ ਨੈਲਸਨ ਮੰਡੇਲਾ, ਨੈਲਸਨ ਮੰਡੇਲਾ ਨੇ ਕਿਤਾਬਾਂ ਪੜ੍ਹੀਆਂ ਮੈਂ ਬਦਲਤਾ। ਕਹਿੰਦੇ ਉਹਨੇ ਕਹਿੰਦੇ ਨੈਲਸਨ ਮੰਡੇਲਾ ਸੀ ਇੱਕ, ਉਹ 26 ਸਾਲ ਜੇਲ੍ਹ 'ਚ ਰਿਹਾ। ਮੈਂ ਕਿਹਾ ਤੈਨੂੰ ਹੁਣ ਪਤਾ ਲੱਗਿਆ, ਸਾਨੂੰ ਤਾਂ ਬਹੁਤ ਚਿਰ ਪਹਿਲਾਂ ਦਾ ਪਤਾ ਹੈ। ਉਹਨੂੰ ਐ ਵੀ ਜਦੋਂ ਮੈਨੂੰ ਪਤਾ ਲੱਗਿਆ ਫੇਰ ਦੁਨੀਆ ਨੂੰ ਪਤਾ ਲੱਗਦਾ। ਸੋ ਇਹਨਾਂ ਦੀ ਨਾ ਆਦਤ ਹੈ ਕਿ ਤੂੰ ਤੰਗ ਕਰਨਾ ਤੇ ਜਦੋਂ ਕੋਈ ਵਧੀਆ ਡਿਬੇਟ, ਸਿਆਣੀ ਪੰਜਾਬ ਦੇ ਫੈਸਲੇ ਹੁੰਦੇ ਹੋਣ, ਉਦੋਂ ਘਰੇ ਚਲੇ ਜਾਣਾ। ਕੋਈ ਗੱਲ ਨਹੀਂ, ਇਹ 17 18 ਵੀ ਫਿਕਰ ਨਾ ਕਰਨ, ਲੋਕ ਹੱਥਾਂ 'ਚ ਚੁੱਕੀ ਫਿਰਦੇ, ਇਹਨਾਂ ਨੂੰ ਵੀ ਘਰੇ ਬਿਠਾਉਣਗੇ ਕਿ ਕੋਈ ਗੱਲ ਨਹੀਂ, ਤੁਸੀਂ ਵੀ ਫਰਜ਼ ਨਿਭਾਇਆ ਨਹੀਂ। ਸੋ ਪਬਲਿਕ ਹੈ ਜੀ, ਸੋ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਬਹੁਤ ਸਾਰੇ ਨਵੇਂ ਮੁੰਡੇ ਹੋ ਸਾਡੇ ਯੰਗ ਜਿਹੜੇ ਫਸਟ ਟਾਈਮਰ ਨੇ, ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਬਜਟ ਤੇ ਜਾਂ ਜਿਹੜੀ, ਚਲੋ ਇੱਧਰ ਤਾਂ ਸੀਨੀਅਰ ਨੇ, ਕਈ ਵਾਰੀ ਬੋਲ ਚੁੱਕੇ ਨੇ, ਬਹੁਤ ਬਹੁਤ ਸਾਰੇ ਬਜਟਾਂ ਤੇ ਬੋਲ ਚੁੱਕੇ ਨੇ, ਬਹੁਤ ਸਾਰੀਆਂ ਗਵਰਨਰ ਐਡਰੈਸ ਤੇ ਬੋਲ ਚੁੱਕੇ ਨੇ। ਸੋ ਇੱਕ ਪਹਿਲਾ ਮੈਚ ਜਦੋਂ ਮਿਲ ਜੇ ਕਿਸੇ ਪਲੇਅਰ ਨੂੰ, ਉਹਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੇਰਾ ਡੈਬਿਊ ਹੋ ਰਿਹਾ ਅੱਜ ਤੇ ਮੈਂ ਅੱਜ ਵਧੀਆ ਖੇਡਾਂ, ਮੈਂ ਇਸ ਮੌਕੇ ਨੂੰ ਜਿਹੜਾ ਵਧੀਆ ਤਰੀਕੇ ਨਾਲ ਇਸਤੇਮਾਲ ਕਰਾਂ। ਸੋ ਪੰਜਾਬ ਦੇ ਵਿੱਚ ਹੁਣ ਇੱਕ ਗੱਲ ਚੇਂਜ ਹੋਈ ਹੈ, ਜਿਹੜਾ ਕਿ ਬਜਟ ਵੀ ਦੱਸ ਰਿਹਾ ਹੈ, ਆਉਣ ਵਾਲੇ ਸਾਲ 'ਚ ਵੀ ਉਹੀ ਹੋਊਗਾ। ਖੁਸ਼ੀਆਂ ਦੇ ਸਮਾਗਮ ਹੋਣ ਲੱਗ ਗਏ ਸਪੀਕਰ ਸਾਹਿਬ, ਚਾਹੇ ਉਹ ਨਿਯੁਕਤੀ ਪੱਤਰ ਸਮਾਰੋਹ ਹੋਵੇ, ਚਾਹੇ ਉਹ ਕਿਤੇ ਹੋਰ ਨੌਕਰੀਆਂ ਦਾ ਮੇਲਾ ਹੋਵੇ, ਚਾਹੇ ਉਹ ਕਿਸੇ ਹਸਪਤਾਲ ਦਾ ਜਾਂ ਸਕੂਲ ਦਾ ਉਦਘਾਟਨ ਹੋਵੇ, ਭਾਵੇਂ ਉਹ ਕਿਸੇ ਟਾਟਾ ਸਟੀਲ ਵਰਗੇ ਜਾਂ ਵੱਡੇ ਇੰਡਸਟਰੀਲਿਸਟਾਂ ਦੁਆਰਾ ਭੂਮੀ ਪੂਜਨ ਕਰਾ ਕੇ ਪਹਿਲੀ ਇੱਟ ਲਾਉਣ ਦਾ ਸਮਾਗਮ ਹੋਵੇ। ਇਹ ਪੰਜਾਬ 'ਚ ਬਹੁਤ ਦੇਰ ਬਾਅਦ ਐਦਾਂ ਦੇ ਫੰਕਸ਼ਨ ਸ਼ੁਰੂ ਹੋਏ ਨੇ। ਨਹੀਂ, ਪੰਜਾਬ ਉਦਾਸ ਹੋ ਗਿਆ ਸੀ, ਪੰਜਾਬ ਉਦਾਸ ਹੋ ਗਿਆ ਸੀ। ਪੰਜਾਬ ਰਾਜਨੀਤਿਕ ਲੋਕਾਂ ਦੇ ਨੈਗੇਟਿਵਿਟੀ ਨਾਲ ਯੂਥ ਨੂੰ ਇਹਨਾਂ ਨੇ ਭਰਤਾ ਤੇ ਯੂਥ ਜਹਾਜ਼ਾਂ ਦੇ ਜਹਾਜ਼ ਭਰ ਕੇ ਬਾਹਰ ਜਾਣ ਲੱਗ ਗਿਆ, ਕਿਉਂਕਿ ਲਾਣੇਦਾਰੀ ਜੇ ਕਹੀ ਜਾਊਗਾ ਆਪਣਾ ਘਰ ਘਾਟੇ 'ਚ ਹੈ, ਆਪਣਾ ਘਰ ਘਾਟੇ 'ਚ ਹੈ, ਫਿਰ ਜਵਾਕ ਉਸ ਘਰ 'ਚ ਕਿੰਨਾ ਕੁ ਚਿਰ ਰਹੂਗਾ? ਉਹ ਕਹੂਗਾ ਯਾਰ ਕੋਈ ਹੋਰ ਤਰੀਕਾ ਲੱਭੀਏ, ਫਿਰ ਚੱਲੀਏ ਘਰੋਂ, ਫਿਰ ਨਿਕਲੀਏ, ਕੋਈ ਕੰਮਕਾਰ ਦੇਖੀਏ ਇੱਧਰ ਉੱਧਰ, ਜਦੋਂ ਬਾਪੂ ਹੀ ਕਹੀ ਜਾਂਦਾ ਘਰ ਘਾਟੇ 'ਚ ਹੈ। ਸੋ ਲਾਣੇਦਾਰ ਦਾ ਕੰਮ ਹੁੰਦਾ ਪਰਿਵਾਰ ਨੂੰ ਉਮੀਦ ਦੇਣੀ, ਉਸ ਆਪਦੇ ਪਰਿਵਾਰ ਨੂੰ ਜਿਹੜਾ ਹੈ ਪੋਜ਼ਿਟਿਵਿਟੀ ਦੇਣੀ ਕਿ ਪੁੱਤ ਕੋਈ ਗੱਲ ਨਹੀਂ, ਮਿਹਨਤ ਕਰਕੇ ਆਪਾਂ ਜਿਹੜਾ ਥੋੜਾ ਬਹੁਤ ਕਰਜ਼ਾ ਉਹ ਲਾਹ ਕੇ ਗਾਹਾਂ ਤੋਂ ਬਸ ਆਪਾਂ ਫਿਰ ਜ਼ਮੀਨ ਲੈਣੀ ਸ਼ੁਰੂ ਕਰ ਦਾਂਗੇ। ਬਹੁਤ ਸਾਰੇ ਇਹੋ ਜਿਹੇ ਘਰ ਨੇ ਜਿਹੜੇ ਇਕੱਠੇ ਨੇ, ਜੁਆਇੰਟ ਫੈਮਿਲੀ ਹੈ, ਹਰ ਸਾਲ ਕਿੱਲਾ, ਡੇਢ ਕਿੱਲਾ, 2 ਕਿੱਲੇ ਜ਼ਮੀਨ ਦੇ ਖਰੀਦਦੇ ਨੇ, ਸਾਡੇ ਰਿਸ਼ਤੇਦਾਰੀਆਂ 'ਚ ਨੇ, ਦੋਸਤ ਮਿੱਤਰਾਂ 'ਚ ਨੇ। ਸੋ ਅਸੀਂ ਪੰਜਾਬ ਨੂੰ ਇੱਕ ਪਰਿਵਾਰ ਸਮਝਦੇ ਹਾਂ ਤੇ ਇਸ ਪਰਿਵਾਰ ਨੂੰ ਜਿਹੜੇ ਪੁਰਾਣੇ ਬਜ਼ੁਰਗਾਂ ਨੇ ਘਾਟੇ ਪਾਏ ਹੋਏ ਨੇ ਉਹ ਵੀ ਪੂਰੇ ਕਰਾਂਗੇ, ਮੁੱਕਰਦੇ ਨਹੀਂ, ਪਰ ਇਸ ਪਰਿਵਾਰ ਨੂੰ ਅਸੀਂ ਵਾਧੇ ਵੱਲ ਵੀ ਲੈ ਕੇ ਜਾਵਾਂਗੇ। ਜੇ ਸਾਡਾ 2 ਸਾਲ ਦਾ ਬਜਟ ਦੇਖ ਲਓ, ਜਿਹੜਾ ਪਿਛਲੇ 2 ਸਾਲ 'ਚ ਸਾਡਾ ਹੈ, ਜਦੋਂ ਤੋਂ ਅਸੀਂ ਸੰਭਾਲਿਆ, ਹਰ ਹਰ ਖੇਤਰ ਦੇ ਵਿੱਚ ਹਰਾ ਰੰਗ ਹੈ ਜੀ। ਐਕਸਾਈਜ਼ ਦੇ ਵਿੱਚ ਸਾਡਾ ਸਭ ਤੋਂ ਵੱਧ ਸਾਡੀ ਜਿਹੜੀ ਹੈ ਉਹ ਇਨਕਮ ਹੋਈ ਹੈ, ਅਸੀਂ ਗ੍ਰੀਨ ਆ ਉਹਦੇ 'ਚ, ਅਸੀਂ ਸਟੈਂਪ ਡਿਊਟੀ 'ਚ ਗ੍ਰੀਨ ਆ, ਅਸੀਂ GST 'ਚ ਵਾਧਾ ਹੋਇਆ 27-28% ਉੱਪਰ, ਅਸੀਂ ਵੈਟ ਦੇ ਵਿੱਚ ਹਰ ਗੱਲ 'ਚ ਅਸੀਂ ਵਪਾਰੀਆਂ ਨਾਲ ਗੱਲ ਕਰ ਰਹੇ ਹਾਂ, ਉਹਨਾਂ ਦੇ 2016 16 17 17 ਸਾਲ ਦੇ ਕੇਸ ਚੱਲੀ ਜਾਂਦੇ ਆ ਵੈਟ ਦੇ, ਨਾ ਨਿਬੜਦੇ ਆ, ਨਾਲੇ ਤਲਵਾਰ ਲਟਕਾ ਰੱਖੀ ਆ। ਅਸੀਂ ਕਹਿੰਦੇ ਇਹਨੂੰ ਨਿਬੇੜੋ ਯਾਰ, ਕਿੱਥੇ ਪੁਰਾਣੇ ਖਾਤੇ ਕਿੱਥੇ ਪਾਏ ਨੇ, ਚਲੋ ਉਹ OTS ਕਰ ਲੈਂਦੇ ਆ। ਇੱਕ ਜਿਵੇਂ ਆਪਾਂ ਕਹਿੰਦੇ ਆ ਵੀ ਪੰਜਾਬੀ ਜਿਵੇਂ ਆਪਾਂ ਕਹਿੰਦੇ ਭਾਈ ਮੂਵੀ ਸੌਦਾ ਜਾ ਕਰੋ ਯਾਰ, ਕਿਤੇ ਨਿਬੇੜੋ ਕਿਸੇ ਗੱਲ ਨੂੰ, ਨਿਬੇੜ ਲਾਂਗੇ, ਨਾਲੇ ਤਾਂ ਰੈਵਨਿਊ ਆ ਗਿਆ, ਨਾਲੇ ਉਹ ਵਿਚਾਰਾ ਜਿਹੜਾ ਮਾਈਂਡ ਫ੍ਰੀ ਹੋ ਕੇ ਕੰਮ ਕਰੂਗਾ ਜੀ। ਸੋ ਵਪਾਰੀਆਂ ਨਾਲ ਗੱਲ ਕਰਦੇ ਹਾਂ। ਸਰਕਾਰ ਵਪਾਰ ਮਿਲਣੀ ਕਦੇ ਨਹੀਂ ਸੁਣਿਆ ਸੀ ਪਹਿਲਾਂ, ਕਦੇ ਕਿਸੇ ਨੇ ਸੁਣਿਆ ਕਿ ਮੁੱਖ ਮੰਤਰੀ ਜਾ ਕੇ ਬਹਿ ਜਾਂਦਾ ਹੋਵੇ ਤੇ ਮਾਈਕ ਉਹਨਾਂ ਨੂੰ ਦੇ ਦਿੰਦਾ ਹੋਵੇ, ਦੱਸੋ ਕੀ ਚਾਹੀਦਾ, ਤੇ ਉਹ ਗਾਂਹ ਮੂਹਰੋਂ ਕਹਿਣ ਜੋ ਚਾਹੀਦਾ ਸੀ ਉਹ ਤਾਂ ਪਹਿਲਾਂ ਹੀ ਤੁਸੀਂ ਬੋਲਤਾ ਜੀ, ਹੁਣ ਹੋਰ ਕੀ ਚਾਹੀਦਾ, ਹੋਰ ਤਾਂ ਧੰਨਵਾਦ ਹੀ ਹੈ ਜੀ ਬਸ। ਸੋ ਇਹ ਜਿਗਰਾ ਉਦੋਂ ਹੀ ਆ ਸਕਦਾ ਹੈ ਜਦੋਂ ਤੁਸੀਂ ਇਮਾਨਦਾਰ ਹੋਵੋ, ਜਦੋਂ ਤੁਸੀਂ ਪਾਰਦਰਸ਼ੀ ਹੋਵੋ, ਜਦੋਂ ਤੁਹਾਡੀ ਪਾਰਟੀ ਜਿਹੜੀ ਹੈ ਉਹ ਇੱਕ ਕਰਪਸ਼ਨ ਦੇ ਵਿਰੁੱਧ ਐਂਟੀ ਕਰਪਸ਼ਨ ਮੂਵਮੈਂਟ ਚੋਂ ਨਿਕਲੀ ਹੋਈ ਹੋਵੇ, ਇਹ ਤਾਂ ਹੋ ਸਕਦਾ ਹੈ। ਬਾਕੀ ਕਿਵੇਂ ਕਰ ਸਕਦੇ ਨੇ ਜੀ? ਉਹ ਤਾਂ ਵਾਸ਼ਿੰਗ ਮਸ਼ੀਨਾਂ ਲਾ ਰੱਖੀਆਂ ਨੇ, ਜੇ ਤਾਂ ਉਹਨਾਂ ਨਾਲ ਨਹੀਂ ਹੈਗੇ ਤਾਂ ਤੁਹਾਡੇ ਤੇ ਈਡੀ ਆਊ, ਜੇ ਉਹਨਾਂ ਨਾਲ ਤਾਂ ਅਗਲੇ ਦਿਨ ਵਾਸ਼ਿੰਗ ਮਸ਼ੀਨ 'ਚ ਪਾ ਕੇ ਧੋ ਲੈਂਦੇ ਤੁਹਾਨੂੰ, ਕਹਿੰਦੇ ਹੁਣ ਤੁਸੀਂ ਠੀਕ ਹੋ ਗਏ, ਆ ਜਾਓ ਰਾਜ ਸਭਾ। ਸੋ ਇਸ ਕਰਕੇ ਮੈਂ ਕਹਿਣਾ ਕਿ ਜਿਹੜਾ ਬਜਟ ਹੈ, ਇਹ ਬਜਟ ਜਿਹੜਾ ਹੈ ਇਹਦੇ ਤੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਹੈ। ਇੱਕ ਨੇ ਆਜ਼ਾਦੀ ਦਿਲਵਾਈ, ਦੂਜੇ ਨੇ ਆਜ਼ਾਦੀ ਕਾਇਮ ਕਿਵੇਂ ਰੱਖਣੀ ਹੈ ਤੇ ਸਭ ਨੂੰ ਬਰਾਬਰਤਾ ਕਿਵੇਂ ਮਿਲਣੀ ਹੈ ਉਹਦਾ ਸੰਵਿਧਾਨ ਲਿਖਿਆ। ਇਹ ਦੋਨਾਂ ਦਾ ਹੱਕ ਬਣਦਾ ਹਰ ਮੈਨੀਫੈਸਟੋ ਤੇ, ਇਹਨਾਂ ਦੋਨਾਂ ਦਾ ਹੱਕ ਬਣਦਾ ਫੋਟੋ ਦਾ। ਇਹ ਕੋਈ ਅਹਿਸਾਨ ਨਹੀਂ ਕਰ ਰਹੇ। ਡਾਕਟਰ ਸਾਹਿਬ ਨੇ ਗੱਲ ਕਹੀ ਸੀ ਕੱਲ, ਡਿਪਟੀ ਸਪੀਕਰ ਸਾਹਿਬ ਨੇ ਕਹੀ ਸੀ, ਡਾਕਟਰ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਹੀ ਸੀ ਕਿ ਐਜੂਕੇਸ਼ਨ ਉਹ ਸ਼ੇਰਨੀ ਦਾ ਦੁੱਧ ਹੈ, ਜਿਹੜਾ ਇਹਨੂੰ ਪੀਊਗਾ ਉਹ ਦਹਾੜੂਗਾ ਹੀ ਦਹਾੜੂਗਾ। ਸੋ ਐਜੂਕੇਸ਼ਨ ਤੇ ਜਾ ਕੇ ਲੰਡਨ ਤੋਂ ਅਮਰੀਕਾ ਤੋਂ ਪੜ੍ਹਾਈ ਕੀਤੀ, ਬਹੁਤ ਛੋਟੇ ਘਰ ਚੋਂ ਉੱਠੇ, ਬਹੁਤ ਛੋਟੇ ਘਰ ਚੋਂ ਉੱਠੇ। ਜਿਸ ਸਕੂਲ ਦੇ ਵਿੱਚ ਪੜ੍ਹਦੇ ਸੀ ਬੈਠਣ ਨਹੀਂ ਦਿੰਦੇ ਸੀ ਬਰਾਬਰ ਨਾਲ ਦਿਆਂ ਨੂੰ, ਨਾ ਨਾ ਕਹਿੰਦੇ ਇਹ ਨਹੀਂ, ਇਹ ਨਹੀਂ, ਇਹ ਅਛੂਤ ਨੇ। ਸੋ ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ ਉਸੇ ਸੰਵਿਧਾਨ ਦੀਆਂ ਧੱਜੀਆਂ ਉਡਾਈ ਜਾਂਦੇ ਅੱਜ, ਚਾਹੇ ਸੈਂਟਰ ਵਾਲੇ ਹੋਣ, ਸਮਝਦੇ ਕੱਖ ਨਹੀਂ ਸੰਵਿਧਾਨ ਨੂੰ, ਸੁਪਰੀਮ ਕੋਰਟਾਂ ਦੇ ਫੈਸਲੇ ਨਹੀਂ ਮੰਨਦੇ। ਵੋਟਾਂ ਦੇਖ ਲਓ ਕਿਵੇਂ ਗਿਣ ਰਹੇ ਸੀ ਚੰਡੀਗੜ੍ਹ ਦੀਆਂ, 36 ਵੋਟਾਂ ਗਿਣਨ ਵੇਲੇ 8 ਵੋਟਾਂ ਕੈਂਸਲ ਕਰਤੀਆਂ, ਯਾਨੀ 36 ਚੋਂ 8 ਕਰਤੀਆਂ, ਲਗਭਗ 25% ਵੋਟਾਂ ਸਮਝ ਲਓ ਇੱਧਰ ਉੱਧਰ ਕਰ ਗਏ ਤੇ ਆਪ ਜਿੱਤ ਗਏ। ਇਹ 36 ਚੋਂ 8 ਕਰਤੀਆਂ। ਮੈਨੂੰ ਤਾਂ ਫਿਕਰ ਇਸ ਗੱਲ ਦਾ ਮਈ ਦੇ ਐਂਡ 'ਚ 92 ਕਰੋੜ ਗਿਣਨੀਆਂ ਨੇ, ਉਹਨਾਂ ਦਾ ਕਿਵੇਂ ਕਰਨਗੇ ਇਹ? ਉੱਥੇ ਕੀ ਹੋਊਗਾ ਜੀ ਫਿਰ? ਕਿ ਲੋਕਾਂ ਨੂੰ ਯਕੀਨ ਹੀ ਉੱਠ ਗਿਆ ਯਾਰ ਵੋਟ ਅਸੀਂ ਪਾਉਂਦੇ ਤਾਂ ਇੱਥੇ ਆ ਪਰ ਜਾਂਦੀ ਕਿੱਧਰ ਹੈ ਇਹ? ਸੋ ਇਹ ਵਿਸ਼ਵਾਸ ਜਿਹੜਾ ਉੱਠਿਆ ਇਹ ਡੈਮੋਕ੍ਰੇਸੀ ਵਾਸਤੇ ਚੰਗਾ ਨਹੀਂ ਹੈਗਾ। Biggest democracy of the world ਕਹਿੰਦੇ ਆ ਤੇ ਅੱਜ ਸ਼ੱਕ ਪੈਦਾ ਹੋਣ ਲੱਗ ਗਏ। ਆ ਦੇਖ ਲਓ ਆਪਣੇ ਗੁਆਂਢੀ ਮੁਲਕ 'ਚ ਕੀ ਹੋਇਆ, ਉੱਥੇ ਤਾਂ ਕਦੇ ਡੈਮੋਕ੍ਰੇਸੀ ਰਹੀ ਹੋਈ ਨਹੀਂ।
ਪਾਕਿਸਤਾਨ ਦੇ ਵਿੱਚ ਕੀ ਹੋਇਆ ਕਿ ਮਤਲਬ ਉੱਥੇ ਮੈਂ ਸੁਣ ਰਿਹਾ ਸੀ ਉਹਨਾਂ ਦੀ ਇੱਕ ਡਿਬੇਟ, 8 ਤਰੀਕ ਨੂੰ ਵੋਟਾਂ ਸੀ, 8 ਨੂੰ ਰਿਜ਼ਲਟ ਆਉਣੇ ਸੀ, ਤਾਂ ਨਵਾਜ਼ ਸ਼ਰੀਫ ਹੋਰਾਂ ਨੂੰ ਉਮੀਦ ਸੀ ਕਿ ਸਾਡੀ ਪਾਰਟੀ ਜਿੱਤੂਗੀ, ਪਰ ਉਹ ਨਹੀਂ ਜਿੱਤ ਪਾਏ। ਉਨੀਆਂ ਇੰਡੀਪੈਂਡੈਂਟ ਜਿਹੜੇ ਨੇ, ਇੰਡੀਪੈਂਡੈਂਟ 100 ਤੋਂ ਉੱਪਰ ਜਿੱਤ ਗਏ ਜਿਹੜੇ ਸੀਗੇ। ਤਾਂ ਉਹਨਾਂ ਨੇ ਜਿਹੜਾ ਅਗਲੇ ਦਿਨ ਫਿਰ ਦੂਜਾ ਕੰਮ ਸ਼ੁਰੂ ਕਰਤਾ ਚੰਡੀਗੜ੍ਹ ਵਾਲਾ, ਠੀਕ ਹੈ ਨਾ? ਉਹ ਤਾਂ ਮੰਨ ਵੀ ਗਿਆ ਉਹਨਾਂ ਦਾ ਇੱਕ ਇਲੈਕਸ਼ਨ ਕਮਿਸ਼ਨ ਵੀ ਇੱਧਰੋਂ ਕਰਕੇ ਇੱਧਰੋਂ ਕਰੋ, ਹਰਾਓ ਜਿਹੜੇ ਜਿੱਤੇ ਨੂੰ ਹਰਾਓ, ਜਿੱਤੇ ਨੂੰ ਹਰਾਓ। ਤਾਂ ਉਹਨਾਂ ਦਾ ਇੱਕ ਟੀਵੀ ਚੈਨਲ ਚੱਲਦਾ ਉਹਦੇ ਤੇ ਜੀਓ ਨਿਊਜ਼ ਦਾ ਨਾਂ, ਜੀਓ ਟੀਵੀ, ਤੇ ਉਹਦੇ ਡਿਬੇਟ ਚੱਲ ਰਹੀ ਸੀ। ਉਹ 8 ਤਰੀਕ ਦੀ ਸ਼ਾਮ ਨੂੰ ਹੀ ਨਵਾਜ਼ ਸ਼ਰੀਫ ਜੀ ਨੇ ਆਪਣਾ ਵਿਕਟਰੀ ਭਾਸ਼ਣ ਰੱਖ ਲਿਆ ਕਿ ਅੱਜ ਬਸ ਜਦੋਂ ਜਿੱਤ ਜਾਂਗੇ 8 ਤਰੀਕ ਨੂੰ ਫਿਰ ਜਿੱਤ ਵਾਲਾ ਭਾਸ਼ਣ ਦੇਵਾਂਗੇ। ਜਦੋਂ ਪਤਾ ਲੱਗਿਆ ਵੀ ਗੱਲ ਬਣੀ ਨਹੀਂ ਤਾਂ ਭਾਸ਼ਣ ਰੋਕ ਲਿਆ। ਤਾਂ ਉਹ ਅਗਲੇ ਦਿਨ ਉਹ ਪੁੱਛਦਾ ਇੱਕ ਪੱਤਰਕਾਰ, ਉਹ ਕਹਿੰਦਾ ਜੀ ਕੱਲ ਜੋ ਮੀਆਂ ਸਾਹਿਬ ਨੇ ਭਾਸ਼ਣ ਦੇਣਾ ਥਾ, ਜੋ ਸਪੀਚ ਦੇਣੀ ਥੀ, ਉਹ ਰੋਕ ਕਿਉਂ ਲਈ? ਤਾਂ ਉਹ ਜਿਹੜਾ ਅੱਗੇ ਬੈਠਾ ਸੀਗਾ ਐਨਾਲਿਸਿਸ ਜੇ ਕਰਦੇ ਨੇ ਜਿਹੜੇ ਪੱਤਰਕਾਰ, ਉਹ ਕਹਿੰਦਾ ਉਹਨਾਂ ਨੂੰ ਪਤਾ ਸੀ, ਉਹਨੂੰ ਕਹਿੰਦਾ ਕਿਸੇ ਨੇ ਦੱਸਤਾ ਕਿ ਆਪਾਂ ਨੂੰ ਵੋਟਾਂ 8 ਦੀ ਬਜਾਏ 9 ਨੂੰ ਜ਼ਿਆਦਾ ਪੈਣਗੀਆਂ, ਇਸ ਕਰਕੇ ਅੱਗੇ ਦੇਵਾਂਗੇ ਭਾਸ਼ਣ। ਸੋ ਉਹ ਗੱਲ ਹੈ ਕਿ ਵੋਟ ਅੱਜ ਪਾਉਂਦੇ ਆ, ਪੈਂਦੀ ਕਿੱਥੇ ਜਾ ਕੇ ਹੈ ਤੇ ਕਿਹਨੂੰ ਪੈਂਦੀ ਹੈ, ਇਹ ਤਾਂ ਡੈਮੋਕ੍ਰੇਸੀ ਨਹੀਂ ਹੈਗੀ। ਸੋ ਅਸੀਂ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਦੇਸ਼ ਨੂੰ ਬਚਾਉਣਾ ਹੈ, ਦੇਸ਼ ਦਾ ਸੰਵਿਧਾਨ ਬਚਾਉਣਾ ਹੈ। ਸੋ ਹੁਣ ਬਜਟ ਜਿਹੜਾ ਹੈ, ਬਜਟ 'ਚ ਜੇ ਮੈਂ ਸਾਰਾ ਕੁਝ ਸਪੀਕਰ ਸਾਹਿਬ ਨੇ ਪੜ੍ਹ ਕੇ ਸੁਣਾਤਾ, ਮੇਰੇ ਸਾਰੇ ਅਲੱਗ-ਅਲੱਗ ਮੰਤਰੀਆਂ ਨੇ ਆਪਣਾ ਆਪਣਾ ਡਿਪਾਰਟਮੈਂਟ ਦਾ, ਖੇਡਾਂ ਦਾ, ਬਿਜਲੀ ਦਾ, PWD ਦਾ ਸਾਰਾ ਦੱਸਤਾ। ਪਰ ਨਾਲ ਨਾਲ ਅਸੀਂ ਇੱਕ ਆਪ ਹੀ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ। ਜਦੋਂ ਪਹਿਲੇ ਦਿਨ ਸਰਕਾਰ 10 ਮਾਰਚ ਨੂੰ ਰਿਜ਼ਲਟ ਆਇਆ ਸੀ ਤਾਂ ਮੈਂ ਸੰਗਰੂਰ ਵਾਲੇ ਘਰ 'ਚ ਬਹਿ ਕੇ ਗੱਲ ਕਹੀ ਸੀ, ਪੱਤਰਕਾਰ ਸੀ ਸਾਰੇ, ਕਿ ਹੁਣ ਸਰਕਾਰ ਜਿਹੜੀ ਹੈ ਪਹਿਲਾਂ ਚੰਡੀਗੜ੍ਹੋਂ ਚੱਲਦੀ ਸੀ, ਹੁਣ ਸਰਕਾਰ ਇਹ ਪੰਜਾਬ ਦੇ ਪਿੰਡਾਂ, ਸ਼ਹਿਰਾਂ ਤੇ ਕਸਬਿਆਂ 'ਚੋਂ ਚੱਲੂਗੀ। ਪਹਿਲਾਂ ਕਹਿੰਦੇ ਸੀ ਮਜ਼ਾਕ ਐ, ਕਿਵੇਂ ਹੋ ਸਕਦਾ। ਤੁਸੀਂ ਦੇਖ ਲਓ ਅੱਜ ਸਰਕਾਰ ਤੁਹਾਡੇ ਦੁਆਰ ਦੇ ਨਾਂ ਤੇ ਜਿਹੜਾ ਪ੍ਰੋਗਰਾਮ ਚਲਾਇਆ, ਪਿੰਡਾਂ 'ਚ ਜਾ ਕੇ ਪਟਵਾਰੀ, ਤਹਿਸੀਲਦਾਰ, DC, ADC ਪਿੰਡਾਂ 'ਚ ਜਾ ਕੇ ਉੱਥੇ ਕੰਪਿਊਟਰ ਲੈ ਕੇ ਬਹਿੰਦੇ ਨੇ ਤੇ ਲੋਕਾਂ ਦੇ ਆਧਾਰ ਕਾਰਡ, ਹੋਰ 46 47 ਤਾਂ ਲੋਕਲ ਕੰਮ ਨੇ, ਉਹਨਾਂ ਨਾਲ ਇੱਕ ਦੋ ਹੋਰ ਵੀ ਜੁੜੇ ਹੁੰਦੇ ਨੇ, 90 ਦੇ ਕਰੀਬ ਕੰਮ ਜਿਹੜੇ ਨੇ ਉਹ ਬਿਨਾਂ ਸ਼ਹਿਰ ਜਾਏ ਹੋ ਰਹੇ ਨੇ। ਹਾਂ, ਜਿਹੜੀ ਚੀਜ਼ ਵਾਸਤੇ ਸ਼ਹਿਰ ਜਾਣਾ ਪੈਂਦਾ, ਜਿਵੇਂ ਰਜਿਸਟਰੀ ਹੈ, ਰਜਿਸਟਰੀ ਵੀ ਹੋ ਤਾਂ ਸਕਦੀ ਹੈ ਕਿਉਂਕਿ ਫੋਟੋ ਹੁੰਦੀ ਹੈ ਉਹਦੇ 'ਚ ਤਹਿਸੀਲਦਾਰ ਨਾਲ, ਸਜਾ ਉਹ ਕਾਗਜ਼ ਘੱਟ ਨੇ, ਉਹੀ ਬਸ ਜਿਹੜੇ ਕੰਮ ਉਹ ਦਫ਼ਤਰਾਂ 'ਚ ਪੈਣਗੇ, ਬਾਕੀ ਅਸੀਂ ਲੋਕਾਂ ਦੇ ਘਰੇ ਜਾ ਕੇ ਕਰਾਂਗੇ। ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਨੇ, ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹਨਾਂ ਕੋਲ ਸ਼ਹਿਰ ਜਾਣ ਦਾ ਸਾਧਨ ਨਹੀਂ ਹੈਗਾ, ਕੰਮ ਹੀ ਨਹੀਂ ਹੋ ਸਕਦਾ, ਉਹ ਜਾਂ ਕਿਸੇ ਨੂੰ ਉਡੀਕਦੇ ਰਹਿੰਦੇ ਨੇ ਕੋਈ ਰਿਸ਼ਤੇਦਾਰ ਆਊਗਾ ਉਹ ਮੈਨੂੰ ਲੈ ਕੇ ਜਾਊਗਾ, ਗਾਹਾਂ ਮੂਹਰੋਂ ਫਿਰ ਜਵਾਬ ਮਿਲ ਜਾਂਦਾ ਸੀ ਅੱਜ ਨਹੀਂ ਪਰਸੋਂ ਨੂੰ। ਸੋ ਜਿਹੜੀ ਉਹ ਖੱਜਲ ਖੁਆਰੀ ਮੈਨੂੰ ਬੜੀ ਬੁਰੀ ਲੱਗਦੀ ਸੀ ਜੀ ਦਫ਼ਤਰਾਂ 'ਚ, ਖਾਸ ਤੌਰ ਤੇ ਬਜ਼ੁਰਗਾਂ ਦੀ, ਖੱਜਲ ਖੁਆਰੀ ਕਿ ਉੱਥੋਂ ਝਿੜਕਾਂ ਪੈਂਦੀਆਂ ਬਾਬੂਆਂ ਤੋਂ, ਤੀਜੇ ਕੁ ਦਿਨ ਮੂੰਹ ਚੱਕ ਕੇ ਆ ਜਾਂਦਾ ਬੁੜਿਆ, ਪਰਸੋਂ ਨੂੰ ਆਈ, ਚੌਥੇ ਨੂੰ ਆਈ। ਉਹ ਫਿਰ ਪਾਤਰ ਸਾਹਿਬ ਦਾ ਸ਼ੇਅਰ ਮੈਨੂੰ ਯਾਦ ਆਉਂਦਾ ਕਿ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਸ਼ਹਿਰ ਜਾ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਸੋ ਉਹਨਾਂ ਨੂੰ ਸ਼ਹਿਰ ਆ ਕੇ ਜੋ ਉਹਨਾਂ ਨੂੰ ਜਲਾਲਤ ਦਾ ਸਾਹਮਣਾ ਕਰਨਾ ਪੈਂਦਾ ਸੀ, ਤਾਂ ਉਹਨਾਂ ਨੂੰ ਇਹ ਲੱਗਦਾ ਸੀ ਯਾਰ ਪਿੰਡ 'ਚ ਜਦੋਂ ਮੈਂ ਤੁਰਦਾ ਤਾਂ ਲੋਕ ਸਰਦਾਰ ਸਾਹਿਬ ਸਰਦਾਰ ਸਾਹਿਬ ਕਹਿ ਕੇ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਮੇਰੀ ਮੰਨਦੇ ਨੇ ਲੋਕ, ਪਿੰਡ ਦੇ ਫੈਸਲੇ ਮੈਂ ਕਰਾਉਣਾ, ਤੇ ਸ਼ਹਿਰ 'ਚ ਆ ਕੇ ਯਾਰ ਇੱਥੇ ਝਿੜਕਾਂ ਪੈਂਦੀਆਂ। ਸੋ ਇਹ ਜਿਹੜੀ ਜਲਾਲਤ ਹੈ ਉਹ ਰੋਕਣੀ ਹੈ, ਅਸੀਂ ਰੋਕ ਦਿੱਤੀ, ਬਹੁਤ ਹੱਦ ਤੱਕ ਰੋਕ ਦਿੱਤੀ। ਸਾਡੇ ਬਜ਼ੁਰਗਾਂ ਦਾ ਮਾਨ ਸਨਮਾਨ ਕੱਲਾ ਸਰਕਾਰੀ ਦਫ਼ਤਰਾਂ 'ਚ ਨਹੀਂ, ਜੇ ਤੀਰਥ ਯਾਤਰਾ ਸਕੀਮ ਵੀ ਕੱਢੀ ਹੈ ਉਹ ਵੀ ਬਜ਼ੁਰਗਾਂ ਨੂੰ ਲੈ ਕੇ ਜਾਈਏ। ਨਾਲ ਇਹ ਨਹੀਂ ਹੈ ਕਿ ਇਕੱਲੇ ਬਜ਼ੁਰਗ ਹੀ ਜਾਣਗੇ, ਨਾਲ ਉਹਨਾਂ ਦੇ ਹੈਲਪਰ ਦੇ ਤੌਰ ਤੇ ਉਹਨਾਂ ਦੀ ਕਿਸੇ ਦੀ ਨੂੰਹ, ਕਿਸੇ ਦਾ ਪੋਤਾ, ਕਿਸੇ ਦਾ ਪੁੱਤ, ਉਹ ਵੀ ਨਾਲ ਜਾ ਸਕਦੇ ਨੇ। ਤੇ ਜਿੱਥੇ ਮਨ ਕਰਦਾ, ਜਿੱਥੇ ਮਨ ਖੜਦਾ, ਮੈਂ ਕਹੂੰਗਾ ਉੱਥੇ ਜਾ ਕੇ ਆਉਣ, ਮੱਥਾ ਟੇਕ ਕੇ ਆਉਣ। ਸਾਡੇ ਲਈ ਤੇ ਇਦੋਂ ਵੱਡਾ ਪੁੰਨ ਹੋਰ ਕੀ ਹੋ ਸਕਦਾ ਫਿਰ। ਸੋ ਅਸੀਂ ਪੈਸੇ ਨਹੀਂ ਕਮਾਉਣੇ, ਅਸੀਂ ਪੁੰਨ ਹੀ ਕਮਾਉਣਾ, ਅਸੀਂ ਤਾਂ ਪੁੰਨ ਕਮਾਉਣ ਆਏ ਹਾਂ।